ਹਾਂਜੀ ਬਾਈ, ਕੀ ਨਾਮ ਹੈ?
ਪੱਪਾ ਜੀ ਨਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਦਿੜਬੇ ਦੇ ਜੀ।
ਇਹ ਕੀ ਕਾਰਨ ਹੋਇਆ ਜਿਹੜੇ ਤੁਹਾਡੇ ਭੇਡ?
ਇਹ ਪਰਲੀ ਸਾਈਡ ਤੋਂ ਆਈ, ਉਹ ਕੱਟ ਲਵੋਂ ਇਧਰਲੇ ਪਾਸੇ ਫੁੱਟਬਾਲ ਲਵੋਂ ਆ ਕੇ ਮੈਂ ਉਹ ਉੱਥੇ ਖੜਿਆ, ਆ ਕੇ ਉਰੋਂ ਦੀ ਗੱਡੀ ਆਈ ਆ, ਮੈਂ ਭੱਜ ਕੇ ਪਰਾਂ ਹੋ ਗਿਆ। ਉਹ ਮੁੰਡੇ ਇੱਥੇ ਖੜੇ ਤੇ ਭੇਡਾਂ ਉਰੇ ਖੜੇ ਤੇ ਉੱਥੇ ਖੜੇ ਤੇ ਆ ਕੇ ਉਹਨਾਂ ਦੇ ਵਿੱਚ ਮਾਰੀ ਜਦੋਂ, ਫਿਰ ਇਹ ਤੋਂ ਸਮਝ ਨਹੀਂ ਰੱਜਾ ਜਦ ਫਿਰ ਪਾਠ ਸੜਕ ਟੱਪ ਗਈ।
ਕੀ ਹਾਲਤ ਕੀ ਹੈ ਇਹਦੀ ਬੰਦੇ ਦੀ?
ਹਾਲ ਤੇ ਚਿੱਟੇ ਨਾਲ ਰੱਜਿਆ ਪਿਆ ਜੀ, ਤੁਹਾਨੂੰ ਦੀਂਦੇ ਆ ਜੀ, ਖੜਿਆ ਵੀ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਬੱਕਰੀਆਂ ਚਾਰਦੇ ਹਾਂ ਜੀ।
ਕਿੰਨਾ ਨੁਕਸਾਨ ਹੋ ਗਿਆ ਉਹਨਾਂ ਦਾ?
ਨੁਕਸਾਨ ਦੇਖ ਲਓ ਜੀ, ਆਹ ਤਿੰਨ ਮਰ ਗਈਆਂ ਜੀ। ਅਜੇ ਉਹ ਮੁੰਡਿਆਂ ਦਾ ਨਹੀਂ ਪਤਾ, ਸੱਟ ਉਹਨਾਂ ਦੇ ਜ਼ਿਆਦੇ, ਇੱਕ ਦੇ ਤਾਂ ਜ਼ਿਆਦੇ ਆ।
ਕੌਣ ਸੀਗੇ ਬੰਦੇ ਉਹ?
ਉਹ ਆਪਣੀ ਦੀ ਵਾਲੀ ਆਪਣੇ ਭਾਈਏ ਨੇ ਆਪਣੇ।
ਸੱਟ ਲੱਗੀ ਉਹਨਾਂ ਦੀ ਤਾਂ?
ਹਾਂ ਜੀ, ਸੱਟ ਖਾਸੀ ਆ ਜੀ।
ਹੁਣ ਗੱਡੀ ਕਿੱਥੇ ਹੈ?
ਇੱਕ ਗੱਡੀ ਉਹ ਪਰਲੇ ਪਾਸੇ ਟੱਪ ਗਈ ਜੀ।
ਫੁੱਟ ਗਈ ਗੱਡੀ ਵੀ?
ਹਾਂ ਜੀ, ਮੈਂ ਤਾਂ ਗਿਆ ਵੀ ਨਹੀਂ ਜੀ, ਫੁ- ਫੁੱਟੀ ਹੋਊਗੀ ਉੱਤੋਂ ਹੀ ਗਈ ਆ ਜਦੋਂ ਫੁੱਟਣੀ ਆਉਣ ਤਾਂ।
ਕੋਈ ਪੁਲਿਸ ਪ੍ਰਸ਼ਾਸਨ ਕੋਈ ਆਇਆ ਲੋਕਲ ਪੁਲਿਸ?
ਨਾ ਜੀ, ਅੱਜ ਕੋਈ ਨਹੀਂ ਆਇਆ ਜੀ। ਨਾ ਜੀ, ਕੋਈ ਨਾ, ਘੰਟਾ ਹੋ
ਪੁਲਿਸ ਦੀ ਵਾੜ ਤੇ ਪੁਲਿਸ ਵਾਲਾ ਕੋਈ ਨਹੀਂ ਆਇਆ।
ਘੰਟਾ ਹੋ ਗਿਆ ਜੀ, ਕੋਈ ਨਹੀਂ ਆਇਆ ਹਜੇ ਤੱਕ।
ਕੀ ਮੰਗ ਕਰਦੇ ਹੋ ਤੁਸੀਂ?
ਹੈ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਜਿਵੇਂ ਹੋਊਗਾ ਜੀ, ਭੈਣ ਭਾਈ ਦੇਖ ਲੈਣਗੇ ਕਿੰਨਾ ਕੁ ਨੁਕਸਾਨ ਆ, ਹੁਣ ਦੇਖ ਲਓ ਜੀ ਸਾਨੂੰ ਕੀ ਆ।
ਇਹ ਕਿਹੜਾ ਤੇਰਾ?
ਪਟਿਆਲਾ ਕਾ।
ਪਟਾਲ ਕਲਾਂ।
ਹਾਂਜੀ।
ਕਿੱਧਰੋਂ ਆ ਰਹੀ ਸੀ?
ਅਸੀਂ ਇੱਥੇ ਪਾਤੜਾਂ ਦੇ।
ਪਾਤਰੋ। ਕੀ ਕੰਮ ਕਰਦਾ ਤੂੰ?
ਮੈਂ ਖੇਤੀਬਾੜੀ।
ਖੇਤੀਬਾੜੀ ਕਰ। ਨਸ਼ਾ ਕੀ ਕਰਿਆ ਹੋਇਆ ਤੇਰਾ?
ਮੈਂ ਦਾਰੂ ਪੀਤੀ ਨਹੀਂ।
ਹੋਰ ਕੋਈ ਨਸ਼ਾ, ਕੋਈ ਗੋਲੀ ਜਾਂ ਕੋਈ ਚਿੱਟਾ?
ਨਾ।
ਕਾਹਤੇ ਆ ਰਹੇ ਤੂੰ ਉਧਰੋਂ?
ਗੱਡੀ।
ਕਿੰਨਾ ਨੰਬਰ ਹੈ ਗੱਡੀ ਦਾ?
ਗੱਡੀ ਨਾ ਨਵੀਂ ਗੱਡੀ ਲਈ, ਕੱਲ੍ਹ ਹੀ ਲਈ ਹੈ।
ਕਿਹਦੀ ਹੈ ਗੱਡੀ?
ਮੇਰੀ।
ਤੇਰੀ ਆਪਦੇ ਨਾਮ ਹੈ?
ਹਾਂਜੀ।
ਨੰਬਰ ਕਿੰਨਾ ਗੱਡੀ ਦਾ?
ਗੱਡੀ ਅਹ, ਗੱਡੀ ਨੰਬਰ ਮੇਰੇ ਆ ਜੀ।
ਯਾਦ ਨਹੀਂ ਨੰਬਰ।
ਹਾਂਜੀ, ਕੱਲ੍ਹ ਹੀ ਲਈ ਹੈ ਜੀ।
ਇਹ ਮਾਰੀ ਕਾਹ 'ਚ ਫਿਰ ਤੈਨੂੰ ਗੱਡੀ ਇਹ?
ਗੱਡੀ ਕਾ ਸੱਚੀ ਮਾਰੀ।
ਆ ਜਿਹੜੀ ਆ ਭੇਡਾਂ ਦੀ ਜਿਹੜੀ ਮੌਤ ਹੋਈ ਹੈ, ਬੰਦਿਆਂ ਦੇ ਵਿੱਚ ਲੱਗੀ ਗੱਡੀ, ਸੱਟਾਂ ਵੱਜੀਆਂ ਬੰਦਿਆਂ ਦੇ, ਤੈਨੂੰ ਪਤਾ ਨਹੀਂ ਲੱਗਿਆ ਕੁਝ?
ਇਹ ਸਰ ਨਾ, ਨਹੀਂ।
ਤੂੰ ਸੁਰਤ 'ਚ ਹੈਗਾ ਹੁਣ ਇਸ ਟਾਈਮ?
ਹਾਂ ਜੀ।
ਕਿੱਥੇ ਆ ਤੂੰ ਇਸ ਟਾਈਮ ਹੁਣ?
ਮੈਂ ਜੀ ਪਾਤੜਾਂ ਤੇ ਪਟਿਆਲੇ ਦੇ ਵਿਚਾਲੇ।
ਹੈ?
ਪਾਤੜਾਂ ਤੇ ਅਹ, ਦੜਬੇ ਦੇ ਵਿਚਾਲੇ।
ਪਾਤੜਾਂ ਦੇ ਦਰਬੇ ਦੇ ਵਿਚਾਲੇ।
ਹਾਂਜੀ।
ਪਰ ਤੈਨੂੰ ਐ ਨਹੀਂ ਪਤਾ ਲੱਗਿਆ ਵੀ ਕਾਹ 'ਚ ਮਾਰੀ ਤੈਂ ਗੱਡੀ?
ਨਾ, ਮੈਂ
ਕੋਈ ਤੇਰੇ ਲਵੇ ਇਸ ਟਾਈਮ ਕੋਈ ਚਿੱਟਾ, ਕੋਈ ਨਸ਼ਾ ਕੋਈ ਹੈਗਾ ਤੇਰੇ ਲਵੇ?
ਨਹੀਂ ਸਰ।
ਕੁਛ ਨਹੀਂ ਹੈਗਾ।
ਨਹੀਂ।
ਇਹ ਜਿਹੜੇ ਤੈਨੇ ਨਸ਼ਾ ਕਰਿਆ, ਤੂੰ ਕਹਿੰਦਾ ਵੀ ਮੈਂ ਨਸ਼ਾ ਕਰਿਆ ਹੋਇਆ, ਦਾਰੂ ਪੀਤੀ ਹੋਈ ਹੈ, ਕਿੱਥੋਂ ਲੈ ਕੇ ਪੀਤੀ ਹੈ ਤੈਨੂੰ?
ਆ ਪਿਛਲੇ ਠੇਕੇ ਜੀ।
ਹੁਣ ਇਹ ਤੈਨੂੰ ਪਤਾ ਵੀ ਉਰੇ ਭੇਡਾਂ ਦੀ ਡੈਥ ਹੋ ਗਈ, ਕਿੰਨੇ ਭੇਡਾਂ ਮਰ ਗਈਆਂ ਔਰ ਬੰਦੇ ਸ- ਜ਼ਖਮੀ ਹੋ ਗਏ ਤੇਰੀ ਇਸ ਅਣਗਹਿਲੀ ਕਰਕੇ?
ਮੇ- ਮੇਰੀ ਮੇ- ਮੇਰਾ ਉਹ 'ਚ ਕੋਈ ਦੋਸ਼ ਨਹੀਂ। ਮੈਂ ਮੈਂ ਕੋਈ ਉਹ 'ਚ ਅ, ਉਹ 'ਚ ਨਹੀਂ ਹੈਗਾ ਜੀ। ਮੇਰੇ ਤੋਂ ਜ਼ਰੂਰ ਅਣਗਹਿਲੀ ਜ਼ਰੂਰੀ ਹੋਈ ਹੈ, ਪਰ ਮੈਂ ਮੇਰੇ ਨਾ ਭੇਡਾਂ 'ਤੇ ਮੈਂ ਚੜ੍ਹੀ ਜੀ, ਨਾ ਮੈਂ ਹੋਰ ਕਿਸੇ ਹੋਰ 'ਤੇ ਚੜ੍ਹੀ ਮੈਂ।
ਗੱਡੀ ਫੁੱਟ ਗਈ ਤੇਰੀ ਸਾਰੀ?
ਹਾਂ, ਗੱਡੀ ਫੁੱਟ ਗਈ ਜੀ।
ਫਿਰ ਗੱਡੀ ਜੇ ਫੁੱਟੀ ਤਾਂ ਹੀ ਹੈ ਨਾ ਜੇ ਵਿੱਚ ਵੱਜੀ ਹੈ ਨਾ।
ਉਹ ਜੀ ਇਹਨਾਂ ਨੇ ਮੈਨੂੰ ਇੰਡਸ ਵੈਲਵੇ ਕਰਿਆ ਤਾਂ ਮੇਰੀ ਗੱਡੀ ਪਹਿਲੇ ਪਾਸੇ ਗਈ ਜੀ।
ਰਘਵੀਰ ਜੀ, ਇੱਕ ਮਾਮਲਾ ਆਇਆ ਐਕਸੀਡੈਂਟ ਦਾ, ਇਹ ਕਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੈਗਾ? ਮੌਕੇ ਤੇ ਪਹੁੰਚੋ ਤੁਸੀਂ।
ਇਹ ਅੱਜ ਅਸੀਂ ਅ, ਸਾਨੂੰ ਮੁੱਖ ਮੁਨਸ਼ੀ ਨੇ ਫੋਨ ਕਰਿਆ ਵੀ ਕਾਕੂਵਾਲ ਦੇ ਕੋਲ ਇੱਕ ਐਕਸੀਡੈਂਟ ਹੋ ਗਿਆ ਹੈ। ਅਸੀਂ ਤੁਰੰਤ ਅ, ਮੌਕੇ ਤੇ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਪ- ਪਤਾ ਕਰਿਆ ਹੈਗਾ ਵੀ ਇੱਕ ਗੱਡੀ ਹੈ ਜਿਹੜੀ ਪਾਤੜਾਂ ਸਾਈਡ ਵੱਲੋਂ ਆ ਰਹੀ ਸੀਗੀ, ਇਹ ਡਰਾਈਵਰ ਵੱਲੋਂ ਬੇਕਾਬੂ ਹੋ ਗਈ, ਜਿਸ ਕਰਕੇ ਇਹ ਜਿਹੜੇ ਉੱਤੇ ਪਸ਼ੂ ਚਾਰ ਰਹੇ ਸੀਗੇ, ਜੇ ਅ, ਗੱਡੀ ਨਾਲ ਫੇਟ ਲੱਗਣ ਨਾਲ ਦੋ ਭੇਡਾਂ ਦੀ ਮੌਤ ਹੋ ਗਈ ਹੈ ਤੇ ਇਹਨਾਂ ਦੇ ਚਾਹ ਬਣਾਉਂਦੇ ਹੋਏ ਦੋ ਬੱਚੇ ਵੀ ਸੀਗੇ ਜਿਹੜੇ ਦੱਸ ਰਹੇ ਨੇ ਇਹ ਕੋਈ ਇੰਜਰਡ ਹੋਏ ਨੇ। ਬਾਕੀ ਇਹਨਾਂ ਦੇ ਬਿਆਨ ਤੇ ਦੇਖਦੇ ਹਾਂ ਅਸੀਂ ਕੀ ਬਣਦਾ ਹੈ।
ਉਹ ਫਿਰ ਜੇਰੇ ਇਲਾਜ ਨੇ ਜੀ ਇਸ ਟਾਈਮ?
ਹਾਂ, ਉਹ ਜੇਰੇ ਇਲਾਜ ਨੇ ਤੇ ਇਹ ਅਸੀਂ ਗੱਡੀ ਤੇ ਬੰਦਾ ਕਬਜ਼ੇ 'ਚ ਲੈ ਲਿਆ ਹੈ ਤੇ ਅਸੀਂ ਉਹ ਦੇਖਦੇ ਹਾਂ, ਉਸ ਤੋਂ ਬਾਅਦ ਜਿਵੇਂ ਵੀ ਤਫਤੀਸ਼ ਹੋ ਗਈ ਅਸੀਂ ਉਹਨੂੰ।
ਬੰਦਾ ਕਿੱਥੋਂ ਹੈਗਾ ਜੀ ਇਹ ਜਿਹੜਾ ਗੱਡੀ ਡਰਾਈਵਰ ਹੈ ਜੀ?
ਇਹ ਦ- ਦੱਸਣ ਮੁਤਾਬਕ ਪਾ- ਪਾਤੜਾਂ ਸਾਈਡ ਵੱਲੋਂ ਆਇਆ ਸੀਗਾ, ਲੇਕਿਨ ਇਹ ਢਾਲ ਕਲਾਂ ਦਾ ਬੰਦਾ ਦੱਸ ਰਹੇ ਨੇ। ਵੀ ਇਹ ਕੋਈ ਅਹ, ਨਸ਼ੀਲੀ ਚੀਜ਼ ਕੋਈ ਖਾਈ ਹੋਈ ਹੈ ਜਾਂ ਸ਼ਾਇਦ ਸ਼ਰਾਬ ਵਗੈਰਾ ਪੀਤੀ ਹੋਣੀ, ਅਸੀਂ ਇਹਦਾ ਮੁਲਾਜ਼ਾ ਕਰਾਵਾਂਗੇ, ਦੇਖਦੇ ਹਾਂ ਕੀ ਜਾਂਚ।
ਇਹਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਜੀ? ਜਾਂਚ ਕਰ ਰਹੇ ਹੋ ਸਾਰੀ।